ਅੱਜ ਦੋ ਅਕਤੂਬਰ ਹੈ ਤੇ ਜੇਕਰ ਅਸੀਂ ਗੱਲ ਕਰੀਏ ਅੱਜ ਦੇ ਦਿਨ ਦੀ, ਤਾਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਯਾਦ ਦੇ ਵਿੱਚ ਇਹ ਦਿਨ ਜਿਹੜਾ ਉਹ ਮਨਾਇਆ ਜਾਂਦਾ ਹੈ। ਉਹਨਾਂ ਦੀ ਜਨਮ ਤਿਥੀ ਦੇ ਰੂਪ ਦੇ ਵਿੱਚ ਇਹ ਦਿਨ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ। ਤੇ ਜੇਕਰ ਅਸੀਂ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਵੀ ਗਾਂਧੀ ਚੌਂਕ ਜਿਹੜਾ ਹੈ ਕਾਫੀ ਜ਼ਿਆਦਾ ਮਸ਼ਹੂਰ ਹੈ। ਪਠਾਨਕੋਟ ਦਾ ਅਸੀਂ ਅ, ਕਹਿ ਸਕਦੇ ਹਾਂ ਕਿ ਅ, ਇੱਕ ਅਲੱਗ ਛਵੀ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੈ। ਤਾਂ ਜੇਕਰ ਅਸੀਂ ਗੱਲ ਕਰੀਏ ਗਾਂਧੀ ਚੌਂਕ ਦੀ, ਤਾਂ ਅੱਜ ਉੱਥੇ ਕਾਫੀ ਜ਼ਿਆਦਾ ਰੌਣਕ ਜਿਹੜੀ ਹੈ ਕਾਂਗਰਸ ਦੇ ਵਰਕਰਾਂ ਦੇ ਵੱਲੋਂ ਲਗਾਈ ਗਈ ਹੈ। ਖਾਸ ਕਰਕੇ ਜੇਕਰ ਅਸੀਂ ਗੱਲ ਕਰੀਏ ਅ, ਵਰਕਰਾਂ ਦੇ ਵੱਲੋਂ ਇਸ ਅ, ਖਾਸ ਮੌਕੇ ਤੇ ਜਿਹੜਾ ਹੈ ਉਹ ਗਾਂਧੀ ਜੀ ਨੂੰ ਜੇਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕੀਤੇ ਗਏ, ਹਾਰ ਪਵਾ ਕੇ ਉਹਨਾਂ ਦੀ ਜਯੰਤੀ ਜਿਹੜੀ ਹੈ ਉਹ ਮਨਾਈ ਗਈ ਹੈ। ਤੇ ਕਾਂਗਰਸ ਦੇ ਜਿਹੜੇ ਅ, ਕਾਰਜਕਰਤਾ ਨੇ ਰਕੇਸ਼ ਬਬਲੀ, ਉਹਨਾਂ ਦੀ ਪ੍ਰਧਾਨਗੀ ਹੇਠ ਇਹ ਸਾਰਾ ਕਾਰਜ ਜਿਹੜਾ ਉਹ ਕੀਤਾ ਗਿਆ। ਤੇ ਇਸ ਮੌਕੇ ਤੇ ਕਾਂਗਰਸ ਦੇ ਨੇਤਾ ਆਸ਼ੀਸ਼ ਵਿਜ ਨੇ ਵੀ ਸਾਡੇ ਨਾਲ ਖਾਸ ਗੱਲਬਾਤ ਕੀਤੀ ਤੇ ਆਪਣੇ ਵਿਚਾਰ ਸਾਂਝੇ ਕੀਤੇ, ਕਿਸ ਤਰ੍ਹਾਂ ਦੇ ਨਾਲ ਬਚਪਨ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਜਿਹੜਾ ਹੈ ਉਹ ਉਹਨਾਂ ਨੇ ਤੈਅ ਕੀਤਾ ਹੈ। ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਹੈ ਉਹਨਾਂ ਦੇ ਅ, ਦਿਖਾਏ ਹੋਏ ਮਾਰਗ ਤੇ ਚੱਲਣਾ ਕਿੰਨਾ ਜ਼ਿਆਦਾ ਮਹੱਤਵਪੂਰਨ ਹੁੰਦਾ ਹੈ ਇੱਕ ਦੇਸ਼ ਪ੍ਰੇਮੀ ਦੇ ਵਾਸਤੇ। ਇਸ ਮੌਕੇ ਤੇ ਖਾਸ ਗੱਲਬਾਤ ਕੀਤੀ ਹੈ ਉਹਨਾਂ ਨੇ ਤੇ ਆਓ ਦੇਖ ਲੈਂਦੇ ਹਾਂ ਤਸਵੀਰਾਂ ਤੇ ਸੁਣ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਤਮਾਮ ਜਾਣਕਾਰੀ ਸਾਂਝੀ ਕੀਤੀ ਤੇ ਕਿਵੇਂ ਮਨਾਈ ਗਈ ਹੈ ਗਾਂਧੀ ਜੈਅੰਤੀ।
ਅੱਜ ਮਹਾਤਮਾ ਗਾਂਧੀ ਜੀ ਦਾ, ਸਾਡੇ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਹੈ ਔਰ ਹਰ ਸਾਲ ਦੀ ਤਰ੍ਹਾਂ ਪੂਰੇ ਦੇਸ਼ ਦੇ ਵਿੱਚ, ਪੂਰੇ ਰਾਸ਼ਟਰ ਦੇ ਵਿੱਚ ਉਹਨਾਂ ਦੇ ਜਨਮ ਦਿਨ ਦੀ ਛੁੱਟੀ ਹੁੰਦੀ ਹੈ। ਜਦੋਂ ਅਸੀਂ ਬਚਪਨ 'ਚ ਸਕੂਲ 'ਚ ਪੜ੍ਹਦੇ ਸੀ, ਅਸੀਂ ਜਦੋਂ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਆਉਂਦਾ ਸੀ ਤੇ ਸਾਨੂੰ ਪਤਾ ਹੁੰਦਾ ਸੀ ਕਿ ਛੁੱਟੀ ਹੋਣੀ ਹੈ ਔਰ ਉਸ ਜਨਮ ਦਿਨ ਦੇ ਦੀ ਖੁਸ਼ੀ, ਉਸ ਤੋਂ ਪਹਿਲਾਂ ਸਕੂਲ ਦੇ ਵਿੱਚ ਰਾਸ਼ਟਰ ਪਿਤਾ ਦਾ ਗਾਨ ਹੁੰਦਾ ਸੀ ਔਰ ਉਹਨਾਂ ਦੀ ਜਨਮ ਦਿਨ ਦੇ ਵਿੱਚ ਉਹਨਾਂ ਦੀ ਖੁਸ਼ੀ ਵਾਸਤੇ ਹਰ ਸਕੂਲ ਦੇ ਵਿੱਚ ਇੱਕ ਫੈਸਟੀਵਲ ਹੁੰਦਾ, ਇੱਕ ਤਿਉਹਾਰ ਹੁੰਦਾ। ਔਰ ਇਸ ਤਿਉਹਾਰ ਤੋਂ ਬਾਅਦ ਹੀ ਤੁਸੀਂ ਦੇਖੋ ਹੁਣ ਪ੍ਰਭੂ ਰਾਮ ਦੀ ਰਾਮਲੀਲਾ ਵੀ ਸ਼ੁਰੂ ਹੋ ਜਾਣੀ ਹੈ, ਦੁਸਹਿਰਾ ਵੀ ਆ ਜਾਣਾ, ਦੀਵਾਲੀ ਵੀ ਆ ਜਾਣੀ ਹੈ। ਔਰ ਮੈਂ ਇੱਕੋ ਅੱਜ ਸ਼ਾਸਤਰੀ ਜੀ ਦਾ ਵੀ ਸ਼ਾਸਤਰੀ ਜੀ ਜੀ ਦਾ ਵੀ ਜਨਮ ਦਿਨ ਹੈ ਔਰ ਇਹ ਦੋ ਮਹਾਨ ਜਿਹੜੀ ਸ਼ਖਸੀਅਤਾਂ ਹੈ ਜਿਨ੍ਹਾਂ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਸਾਰਿਆਂ ਨੂੰ ਇੱਕ ਸੱਤਿਆ ਦੇ ਵਿੱਚ ਨਾਲ ਚੱਲ ਕੇ ਜਿਨ੍ਹਾਂ ਨੇ ਅੰਗਰੇਜ਼ਾਂ ਤੋਂ ਸਾਨੂੰ ਆਜ਼ਾਦ ਕਰਾਇਆ, ਸਾਡੇ ਗੁਲਾਮ ਦੇਸ਼ ਨੂੰ ਆਜ਼ਾਦ ਕਰਾਇਆ, ਉਹ ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਹੈ। ਔਰ ਇਹ ਇੱਕ ਸਾਡੇ ਵਾਸਤੇ ਬਹੁਤ ਵੱਡੀ ਪ੍ਰਾਈਡ ਹੈ ਕਿ ਅਸੀਂ ਇੱਕ ਹਿੰਦੁਸਤਾਨੀ ਹੈ ਔਰ ਅਸੀਂ ਉਹਨਾਂ ਦੇ ਵੰਸ਼ਜ ਹਾਂ ਜਿਨ੍ਹਾਂ ਨੇ ਹਮੇਸ਼ਾ ਇੱਕ ਪਿਆਰ ਨਾਲ, ਮੁਹੱਬਤ ਨਾਲ ਅੰਗਰੇਜ਼ਾਂ ਨੂੰ ਬਾਹਰ ਕੱਢਿਆ ਔਰ ਹਿੰਸਾ ਦਾ ਸਹਾਰਾ ਲੈ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਔਰ ਮੈਂ ਜ਼ਿਆਦਾ ਨਹੀਂ ਬੋਲਦਾ ਹੋਇਆ, ਅੱਜ ਸਾਰੇ ਜਿੰਨੇ ਵੀ ਸਾਡੇ ਨਾਲ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਾਡੇ ਡਿਸਟ੍ਰਿਕਟ ਦੇ ਰਕੇਸ਼ ਬਬਲੀ ਜੀ, ਸਾਡੇ ਸੀਨੀਅਰ ਸਾਡੇ ਜੁਗਲ ਅੰਕਲ ਜਿਹੜੇ ਹੈਗੇ ਨੇ, ਜੁਗਲ ਜੀ, ਜੁਗਲ ਆਪਣੇ ਕਾਉਂਸਲਰ ਸਾਹਿਬ, ਸਾਡੇ ਡਿਪਟੀ ਮੇਅਰ ਅਜੇ ਜੀ, ਦੇਸਰਾਜ ਜੀ, ਆਸ਼ੀਸ਼ ਖਜੂਰੀਆ ਜੀ ਔਰ ਸਾਡੇ ਬਿੱਲਾ ਐਮਸੀ ਜੀ ਔਰ ਸਾਡੇ ਹੋਰ ਵੀ ਅ, ਗੁਲਸ਼ਨ ਜੀ, ਸਾਡੇ ਸੇਵਾ ਦਲ ਤੋਂ, ਸਾਡੇ ਪੂਰੇ ਪੰਜਾਬ ਦੀ ਇੱਕ, ਮੈਂ ਮਾਫੀ ਚਾਹੁੰਦਾ, ਮੈਂ ਸਾਰਿਆਂ ਦਾ ਨਾਮ ਨਹੀਂ ਲੈ ਪਾਵਾਂਗਾ, ਅਸ਼ਵਨੀ ਬੱਬਰ ਜੀ ਔਰ ਸਾਡੇ ਜਿੰਨੇ ਵੀ ਸੇਵਾ ਦਲ ਤੋਂ ਸਾਡੇ ਸਕੱਤਰ ਆਏ ਦੇ ਆ, ਉਹਨਾਂ ਦਾ ਵੀ ਪਠਾਨਕੋਟ ਦੇ ਵਿੱਚ ਬਹੁਤ ਬਹੁਤ ਜੀ ਆਇਆਂ ਨੂੰ।
ਅਕਤੂਬਰ ਦਾ ਦਿਨ ਹੈ, ਇਹ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਮਹਾਨ ਦਿਨ। ਇਸ ਦਿਨ, ਦੋ ਅਕਤੂਬਰ ਦੇ ਦਿਨ ਸਾਡੀਆਂ ਦੋ ਬੜੀਆਂ ਵਿਸ਼ਵ ਦੀਆਂ ਮਹਾਨ ਸ਼ਕਤੀਆਂ ਨੇ ਜਨਮ ਲਿਆ, ਲਾਲ ਬਹਾਦਰ ਸ਼ਾਸਤਰੀ ਜੀ ਔਰ ਮਹਾਤਮਾ ਗਾਂਧੀ। ਔਰ ਦੋਨੇ ਹੀ ਇੰਨੇ ਤਿਆਗੀ ਔਰ ਜਿਨ੍ਹਾਂ ਨੇ ਪੂਰੇ ਭਾਰਤ ਵਰਸ਼ ਨੂੰ ਰਸਤਾ ਦਿਖਾਇਆ ਔਰ ਗੁਲਾਮੀ ਦੀ ਜ਼ੰਜੀਰਾਂ ਤੋਂ ਮੁਕਤ ਕਰਾਇਆ। ਅੱਜ ਦੇ ਦਿਹਾੜਾ ਉਹਨਾਂ ਨੂੰ ਸਮਰਪਿਤ ਹੈ, ਪੂਰੀ ਕਾਂਗਰਸ ਉਹਨਾਂ ਨੂੰ ਸਮਰਪਿਤ ਹੈ। ਅਸੀਂ ਜ਼ਿਲ੍ਹਾ ਕਾਂਗਰਸ ਵੱਲੋਂ, ਸੇਵਾ ਦਲ ਵੱਲੋਂ, ਜਿਹੜੇ ਸਾਡੇ ਅਸ਼ਵਨੀ ਬੱਬਰ ਜੀ ਔਰ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਸੁਭਾਸ਼ ਜੀ ਇੱਥੇ ਆਏ ਦੇ ਨੇ, ਉਹ ਸਾਥੀਆਂ ਨਾਲ ਆਏ ਨੇ, ਮੈਂ ਉਹਨਾਂ ਸਾਰਿਆਂ ਦਾ ਤੇ ਆਪਣੇ ਸਾਥੀਆਂ ਦਾ, ਜੁਗਲ ਜੀ ਦਾ, ਬਿੱਲਾ ਐਮਸੀ ਦਾ, ਸੁਖਦੇਵ ਰਾਜ ਜੀ ਦਾ, ਮੈਂ ਸਾਰਿਆਂ ਦਾ ਧੰਨਵਾਦ ਕਰਨਾ ਵੀ ਉਹ ਆਏ, ਖਜੂਰੀਆ ਜੀ ਦਾ ਵੀ ਸਾਡੇ ਨਾਲ ਮਹਾਤਮਾ ਗਾਂਧੀ ਜੀ ਨੂੰ ਫੁੱਲ ਮਾਲਾ ਅਰਪਣ ਕੀਤੀਆਂ ਨੇ। ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਫਿਰ ਮੁੜ ਤੋਂ ਨਤਮਸਤਕ ਹਾਂ ਉਹਨਾਂ ਮਹਾਨ ਹਸਤੀਆਂ ਵਿਭੂਤੀਆਂ ਦੇ ਪ੍ਰਤੀ। ਅੱਜ ਅਸੀਂ ਆਜ਼ਾਦ ਭਾਰਤ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।